ਭਗਤ ਕਬੀਰ ਜੀ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹਨਾਂ ਦਾ ਇੱਕ ਪਾਵਨ ਬਚਨ ਹੈ ਮਾਂ ਬਾਰੇ, ਸੁਣਿਆ ਜੇ ਬੜੇ ਪਿਆਰ ਨਾਲ। ਕਹਿੰਦੇ, ਸੁਤ ਅਪਰਾਧ ਕਰਤ ਹੈ ਜੇਤੇ। ਸੁਤ ਕਹਿੰਦੇ ਨੇ ਪੁੱਤਰ ਨੂੰ, ਅਪਰਾਧ ਦੇ ਅਰਥ ਨੇ ਨਿਆਣਾ ਗੁਨਾਹ ਕਰਦਾ, ਗਲਤੀਆਂ ਕਰਦਾ ਹੈ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਜਨਨੀ ਕਹਿੰਦੇ ਨੇ ਜਨਮ ਦੇਣ ਵਾਲੀ ਮਾਂ। ਬੱਚਾ ਗਲਤੀ ਕਰਦਾ ਹੈ ਤੇ ਮਾਂ ਉਹਦੇ ਗੁਨਾਹ ਮਾਫ ਕਰ ਦਿੰਦੀ ਹੈ। ਬੋਲੋ ਵੀ, ਇੰਜ ਹੀ ਹੈ ਨਾ? ਬੱਚਾ ਗੁਨਾਹ ਕਰਦਾ ਹੈ, ਬੱਚਾ ਗਲਤੀ ਕਰਦਾ ਹੈ ਤੇ ਮਾਂ ਦਿਲ ਤੇ ਤੇ ਨਹੀਂ ਲਾਉਂਦੀ ਨਾ। ਮਾਂ ਉਹਦੀਆਂ ਗਲਤੀਆਂ ਨੂੰ ਪਰਦਾ ਪਾ ਦਿੰਦੀ ਹੈ, ਮਾਂ ਮਾਫ ਕਰ ਦਿੰਦੀ ਹੈ। ਤੇ ਕਬੀਰ ਜੀ ਰੱਬ ਨਾਲ ਗੱਲਾਂ ਕਰਦੇ ਨੇ ਤੇ ਰੱਬ ਨੂੰ ਪਤਾ ਕੀ ਕਹਿੰਦੇ ਨੇ? ਕਹਿੰਦੇ, ਮਾਂ ਵਰਗਾ ਬਣ। ਧਿਆਨ ਦਿਆ ਜੇ, ਕਿੱਡਾ ਵੱਡਾ ਰੁਤਬਾ ਮਾਂ ਦਾ। ਕਬੀਰ ਜੀ ਰੱਬ ਨਾਲ ਗੱਲਾਂ ਕਰਦੇ ਨੇ, ਕਹਿੰਦੇ, ਮਾਂ ਵਰਗਾ ਬਣ। ਪੁੱਛਿਆ ਜੀ ਕਿਵੇਂ? ਕਹਿੰਦੇ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਬੱਚਾ ਗਲਤੀਆਂ ਕਰਦਾ ਹੈ, ਮਾਂ ਦਿਲ ਤੇ ਲਾਉਂਦੀ ਨਹੀਂ। ਤੇ ਕਹਿੰਦੇ, ਰਾਮਈਆ, ਹਉ ਬਾਰਿਕ ਤੇਰਾ, ਕਾਹੇ ਨ ਖੰਡਸ ਅਵਗਣ ਮੇਰਾ। ਮੈਂ ਵੀ ਤੇ ਤੇਰਾ ਬੱਚਾ ਵਾਂ, ਮੇਰੇ ਗੁਨਾਹ ਤੂੰ ਕਿਉਂ ਨਹੀਂ ਮਾਫ ਕਰਦਾ? ਜੇ ਇੱਕ ਮਾਂ ਆਪਣੇ ਬੱਚੇ ਦੇ ਗੁਨਾਹ ਮਾਫ ਕਰ ਦਿੰਦੀ ਹੈ, ਤੇ ਰੱਬਾ ਮੇਰੇ ਵੀ ਗੁਨਾਹ ਮਾਫ ਕਰਕੇ ਮੈਨੂੰ ਵੀ ਆਪਣੇ ਨਾਲ ਲਾ ਲਾ। ਆਖੋ ਸਤਨਾਮ ਸ੍ਰੀ ਵਾਹਿਗੁਰੂ।